ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਡੀਓ ਉਹਨਾਂ ਫੇਸਬੁੱਕੀ ਵਿਦਵਾਨਾਂ, ਜਿਹੜੇ ਬਿਨਾਂ ਗੱਲ ਤੋਂ ਚੌਧਰਾਂ ਘੋਟਦੇ ਰਹਿੰਦੇ ਆ, ਘਰ 'ਚ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਇੱਥੇ ਚੱਕ ਕੇ ਸਾਡੇ ਕਿਸਾਨਾਂ ਨੂੰ ਮੰਦੇ ਚੰਗੇ ਸ਼ਬਦ ਬੋਲ ਰਹੇ ਨੇ, ਕਿਤੇ ਸਾਡੇ ਕਿਸਾਨਾਂ ਨੂੰ ਖਾਲਿਸਤਾਨੀ ਕਹਿ ਰਹੇ ਨੇ, ਕਿਤੇ ਉਹ ਇਹਨਾਂ ਨੂੰ ਦੇਸ਼ ਧਰੋਹੀ ਕਹਿ ਰਹੇ ਨੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਖੇਤੀਬਾੜੀ ਹੁੰਦੀ ਆ ਨਾ, ਹਰ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਇਕੋਨਮੀ ਦਾ। ਆਪਣੇ ਕਿਸਾਨ ਜਿਹੜੀਆਂ ਐਮਐਸਪੀ ਦੀਆਂ ਮੰਗਾਂ ਸ਼ਾਂਤਮਈ ਤਰੀਕੇ ਨਾਲ ਸਰਕਾਰਾਂ ਤੋਂ ਮੰਗ ਰਹੇ ਨੇ, ਆਪਾਂ ਨੂੰ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ। ਤੁਸੀਂ ਬਾਹਰ ਦੇਖੋ ਯੂਰਪ ਸਾਈਡ, ਕਿਵੇਂ ਉੱਥੋਂ ਦੇ ਕਿਸਾਨ ਆਪਣੀਆਂ ਮੰਗਾਂ ਮਨਾਉਣ ਲਈ ਉੱਥੋਂ ਦੇ ਦਫ਼ਤਰਾਂ 'ਚ ਭੰਨ ਤੋੜ ਕਰ ਰਹੇ ਨੇ, ਰੋਡਾਂ 'ਤੇ ਉਹ ਮਿੱਟੀ ਖਿਲਾਰ ਰਹੇ ਨੇ, ਗੋਬਰ ਚੱਕ ਰਹੇ ਨੇ। ਉੱਥੋਂ ਦੀਆਂ ਸਰਕਾਰਾਂ ਨੇ, ਉਹਨਾਂ ਨੇ ਤਾਂ ਕੋਈ ਅੱਤਿਆਚਾਰ ਕਰਿਆ ਨਹੀਂ, ਨਾ ਕੋਈ ਗੋਲੀਆਂ ਚਲਾਈਆਂ, ਪਰ ਆਪਣੇ ਦੇਖੋ ਕਿਸਾਨਾਂ ਨਾਲ ਸਰਕਾਰ ਕੀ ਕਰ ਰਹੀ ਹੈ, ਕਿਵੇਂ ਉਹਨਾਂ ਨੂੰ ਕੁੱਟਮਾਰ ਹੋ ਰਹੀ ਹੈ ਕਿਸਾਨਾਂ ਦੀ। ਈਵਨ ਕਿ ਉਹਨਾਂ ਨੇ ਗੋਲੀ ਚਲਾਈ, ਸਾਡੇ ਇੱਕ ਨੌਜਵਾਨ ਵੀ ਸ਼ਹੀਦ ਕਰ ਦਿੱਤਾ। ਆਪਾਂ ਨੂੰ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਆਪਣੇ ਕਿਸਾਨਾਂ ਨਾਲ ਖੜੀਏ, ਨਾ ਕਿ ਆਪਾਂ ਉਹਨਾਂ ਦਾ ਮਨੋਬਲ ਡੇਗੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।